ਇੱਕ ਦਿਨ ਨਾ ਕਹਿੰਦੇ ਮਾਂ ਦੇ ਨਾਲ ਪਿਆ ਬੱਚਾ 5 ਸਾਲ ਦਾ ਏ, ਮਾਂ ਦੀ ਗੱਲ ਮੈਂ ਕਰਦਾ, ਐ ਪਿਆ 5 ਸਾਲ ਦਾ, ਰਾਤ ਲੰਘੀ, ਅੱਧੀ ਕੁ ਰਾਤ ਜਾ ਕੇ ਉਹਨੂੰ ਖੜਾਕ ਸੁਣਿਆ, ਉਹਨੇ ਖੜਾਕ ਸੁਣਿਆ, ਖੜਕਾ ਸੁਣਿਆ। ਬੱਚਾ ਆਪਦੀ ਮਾਂ ਦੇ ਨਾਲ ਉੱਠ ਖੜਿਆ। ਉੱਠ ਕੇ ਕਹਿਣ ਲੱਗਿਆ ਵੀ ਇਹ ਖੜਕਾ ਹੋਇਆ ਕਾਹਦਾ? ਮਾਂ ਸੁੱਤੀ ਪਈ ਐ। ਮਾਂ ਨਾਲ ਉੱਠਿਆ, ਥੱਲੇ ਉਤਰਿਆ ਆਇਆ ਮੰਜੇ ਤੋਂ। ਖੜਾਕ ਕਾਹਦਾ ਹੋਇਆ? ਬਾਹਰ ਨੂੰ ਆਇਆ, ਇੱਕ ਵੱਡਾ ਸਾਰਾ ਫਰਿਸ਼ਤਾ ਖੜਿਆ, ਮੌਤ ਕੱਢਣ ਵਾਲਾ, ਸਾਹ ਕੱਢਣ ਵਾਲਾ। ਕਹਿੰਦੇ ਜਦੋਂ ਵੇਖਿਆ ਨਾ ਉਹਨੇ, ਬੱਚਾ ਕਹਿਣ ਲੱਗਿਆ ਵੀ ਕੌਣ ਹੈ ਤੂੰ? ਫਰਿਸ਼ਤਾ ਕਹਿੰਦਾ ਮੈਂ ਸਾਹ ਕੱਢਣ ਵਾਲਾ, ਜਾਨ ਕੱਢਣ ਵਾਲਾ ਫਰਿਸ਼ਤਾ। ਬੱਚਾ ਕਹਿੰਦਾ ਇੱਥੇ ਕੀ ਕਰਨ ਆਇਆ? ਉਹ ਕਹਿੰਦਾ, ਬੱਚਾ ਕਹਿੰਦਾ ਕੀ ਕਰਨ ਆਇਆ ਇੱਥੇ? ਫਰਿਸ਼ਤਾ ਬੋਲਿਆ, ਕਹਿੰਦਾ ਮੈਂ ਤੇਰੀ ਮਾਂ ਦੀ ਜਾਨ ਲੈਣ ਆਇਆ, ਸਾਹ ਕੱਢਣ ਆਇਆ ਤੇਰੀ ਮਾਂ ਦੇ। ਬੱਚਾ ਭੁੱਬਾ ਮਾਰ ਕੇ ਰੋਣ ਲੱਗ ਗਿਆ, ਬੜਾ ਰੋਇਆ ਉੱਚੀ ਉੱਚੀ। ਰੋਂਦਿਆਂ ਰੋਂਦਿਆਂ ਬੱਚਾ ਕਹਿਣ ਲੱਗਿਆ, ਜੇ ਤੂੰ ਮੇਰੀ ਮਾਂ ਨੂੰ ਲੈ ਜਾਏਗਾ, ਮੇਰੇ ਕੋਲ ਹੈ ਕੀ ਹੈ ਫਿਰ? ਕੁਛ ਵੀ ਨਹੀਂ। ਕਿਉਂਕਿ ਬੱਚਿਆਂ ਦੀ ਜਿਹੜੀ ਜ਼ਿੰਦਗੀ ਹੁੰਦੀ ਹੈ ਨਾ, ਜੀਵਨ ਹੁੰਦਾ ਜਿਹੜਾ, ਇਹ ਮਾਂ ਪਿਓ ਦੇ ਆਸਰੇ ਹੁੰਦਾ ਭਾਈ। ਸੰਸਾਰ ਜੇ ਵੱਸਦਾ, ਦੁਨੀਆ ਜੇ ਵੱਸਦੀ ਹੈ ਨਾ, ਸੱਚ ਜਾਣਿਓ, ਗੱਲ ਨੋਟ ਕਰ ਲਿਓ, ਸਾਡੇ ਮਾਂ ਪਿਓ ਨਾਲ ਹੀ ਵੱਸਦਾ ਅਸੀਂ, ਉਹਨਾਂ ਨਾਲ ਹੀ ਅਸੀਂ ਮਾਂ ਪਿਓ ਨਾਲ। ਜਿਸ ਦਿਨ ਸਾਡੀ ਮਾਂ, ਜਿਸ ਦਿਨ ਸਾਡਾ ਪਿਓ ਸਾਡੇ ਤੋਂ ਵਿਛੜ ਗਿਆ ਨਾ, ਸਮਝ ਲਓ ਅਸੀਂ ਸਖਣੇ ਹੋ ਗਏ, ਗੁਰਮੁਖੋ ਸਖਣੇ। ਤੇ ਰਹੋ ਵਿਚਾਰ, ਜਦੋਂ ਬੱਚਾ ਰੋਇਆ ਨਾ, ਕਹਿੰਦਾ ਮੇਰੀ ਮਾਂ ਨੂੰ ਲੈ ਕੇ ਨਾ ਜਾ, ਮੇਰੀ ਦੁਨੀਆ ਉਜੜ ਜੂਗੀ ਜੇ ਮੇਰੀ ਮਾਂ ਨੂੰ ਲੈ ਗਿਆ। ਉਹ ਕਹਿੰਦਾ ਲੈ ਜਾਣਾ ਤੇਰੀ ਮਾਂ ਨੂੰ, ਨਾਲ ਹੀ ਤੇ ਹੋ ਹੀ ਨਹੀਂ ਸਕਦਾ ਗੱਲ। ਅੱਖਾਂ ਪੂੰਝ ਕੇ ਬੱਚਾ ਕਹਿੰਦਾ ਮੇਰੇ ਨਾਲ ਸੌਦਾ ਕਰ ਲੈ ਫਿਰ ਕੋਈ। ਫਰਿਸ਼ਤਾ ਕਹਿੰਦਾ ਕਰ ਸੌਦਾ, ਕੀ ਕਰਦਾ? ਉਹ ਬੋਲਿਆ ਫਿਰ ਬੱਚਾ, ਕਹਿੰਦਾ ਐਂ ਕਰ, ਮੇਰੀ ਮਾਂ ਦੀ ਜ਼ਿੰਦਗੀ ਬਖਸ਼ ਦੇ, ਮੇਰੇ ਸਾਹ ਕੱਢ ਲੈ ਜੇ ਕੱਢਣੇ ਨੇ ਤੇ। ਫਰਿਸ਼ਤਾ ਕਹਿਣ ਲੱਗਿਆ, ਉਹ ਬੱਚਿਆ, ਆਹਾ ਸੌਦਾ ਤੇਰੇ ਤੋਂ ਪਹਿਲਾਂ ਹੋ ਗਿਆ ਸੀ। ਕਿਹਦੇ ਨਾਲ? ਤੇਰੀ ਮਾਂ ਨਾਲ। ਕਿਵੇਂ? ਕਹਿੰਦੇ ਜਦੋਂ ਤੂੰ ਜਨਮ ਲੈਣਾ ਸੀ, ਤੇਰੇ ਤੇ ਤੇਰੀ ਮਾਂ ਦਾ ਸੌਦਾ ਇਹ ਹੋਇਆ ਸੀ, ਤੇਰੀ ਮਾਂ ਦਾ ਸੌਦਾ ਸਾਡੇ ਨਾਲ ਇਹ ਹੋਇਆ ਸੀ ਵੀ ਰੱਬਾ ਭਾਵੇਂ ਪੁੱਤ ਹੋਵੇ ਭਾਵੇਂ ਧੀ ਹੋਵੇ, ਮੇਰੇ ਬੱਚੇ ਨੂੰ ਵੱਡੀ ਉਮਰ ਲਾ ਦੀਂ, ਇਹਦੀ ਥਾਂ ਤੇ ਮੈਨੂੰ ਜਦੋਂ ਮਰਜ਼ੀ ਲੈ ਜੀਂ। ਆਖੋ ਸਤਨਾਮ। ਇਹ ਮਾਪੇ ਪਹਿਲਾਂ ਹੀ ਸੌਦਾ ਕਰੀ ਬੈਠੇ ਹੁੰਦੇ ਆ ਰੱਬ ਨਾਲ।